ਵਿਲਸਨ ਫੈਸ਼ਨ ਡਿਫੈਂਡਰ ਪ੍ਰਿੰਟ ਦੁਪੱਟਾ ਮਾਲ ਪਹੁੰਚਿਆ ਆਪਣੇ ਕੋਲੇ। ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਪਹੁੰਚੇ ਨੇ ਇਹਦੇ ਵਿੱਚ। ਯੂਨੀਕ ਕਲਰ ਡਿਜ਼ਾਈਨ ਦਿਖਾਵਾਂਗੇ ਤੁਹਾਨੂੰ, ਸਾਡੇ ਨਾਲ ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਵਾਧੂ ਡਿਜ਼ਾਈਨ ਖੁੱਲਿਆ। ਮਸਲੀਨ ਮਲਾਈ ਦੁਪੱਟਾ ਇਹਦੇ ਨਾਲ ਓਰੀਜਨਲ, 2.5 2.5 ਮੀਟਰ ਦੀ ਕੱਟ ਵਾਲੇ ਪ੍ਰਿੰਟ ਵਾਲੇ ਦੁਪੱਟੇ ਨੇ। ਦੇਖੋ, ਚੈੱਕ ਕਰੋ ਜੀ। ਦੇਖੋ, ਇਹਦੇ ਵਿੱਚ ਡਿਜ਼ਾਈਨ ਵਾਧੂ ਆਉਣਗੇ, ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਰੇਟ ਇਹਦਾ ਪੂਰਾ ਲੈਸ ਰੇਟ ਦੇ ਵਿੱਚ ਕੱਢਤਾ ਆਪਾਂ ਨੇ ਮਾਲ ਇਹ ਸਿਰਫ ਤੇ ਸਿਰਫ 500 ਰੁਪਏ ਦੇ ਵਿੱਚ। ਦੇਖੋ ਜੀ, ਕਲਰ ਚਾਰਟ ਚੈੱਕ ਕਰੋ, ਬਹੁਤ ਹੀ ਯੂਨੀਕ ਕਲਰ ਚਾਰਟ ਪਹੁੰਚਿਆ ਇਹਦੇ ਵਿੱਚ। ਪ੍ਰਿੰਟ ਵਾਲੇ ਡਿਫੈਂਡਰ ਵਿਲਸਨ ਕੰਪਨੀ ਦਾ ਮਾਲ ਪਹੁੰਚਿਆ। ਦੇਖੋ ਜੀ, ਚੈੱਕ ਕਰੋ, ਫਲਾਵਰਾਂ ਵਾਲਾ ਡਿਜ਼ਾਈਨ ਖੁੱਲਿਆ, ਬਹੁਤ ਹੀ ਸੋਹਣਾ ਲਾਈਟ ਪੀਚ ਕਲਰ ਦੇ ਵਿੱਚ। ਇਹਦੇ ਵਿੱਚ ਵੀ ਦੁਪੱਟਾ ਦਿਖਾਓ ਜੀ ਇਹਦਾ, 2.5 ਮੀਟਰ ਦੀ ਕੱਟ ਵਾਲਾ ਆਊਗਾ। ਦੇਖੋ ਜੀ, ਮਲਾਈ ਮਸਲੀਨ ਦੁਪੱਟਾ ਚੈੱਕ ਕਰੋ ਜੀ। ਦੇਖੋ ਜੀ, ਬਾਰਡਰ ਬਣਿਆ ਫੋਰ ਸਾਈਡ ਤੇ ਵਿਚਕਾਰ ਫਲਾਵਰ ਬਣੇ ਹੋਇਆ, ਬਹੁਤ ਹੀ ਸੋਹਣੇ ਸੋਹਣੇ। ਰੰਗ ਦਿਖਾਓ ਜੀ ਇਹਦੇ। ਦੇਖੋ ਜੀ, ਇਹ ਸਾਰਾ ਵਿਲਸਨ ਦਾ ਮਾਲ ਪਹੁੰਚਿਆ ਆਪਣੇ ਕੋਲੇ। ਵਿਲਸਨ ਤੇ ਕੇਮੇਸ਼ ਦੋਨੇ ਦੋਨੇ ਤਰ੍ਹਾਂ ਦਾ ਕੰਪਨੀ ਦਾ ਮਾਲ ਪਹੁੰਚਿਆ ਸਿਰਫ ਤੇ ਸਿਰਫ 500 ਰੁਪਏ ਦੇ ਵਿੱਚ। ਪੂਰੇ ਫਾਇਦੇ ਨਾਲ ਮਾਲ ਦੇਵਾਂਗੇ। ਸੂਟਾਂ ਦੀ ਵੈਰਾਈਟੀ ਵਾਧੂ ਹਾਜ਼ਰ ਹੋ ਚੁੱਕੀ ਹੈ ਜੀ। ਨਵੇਂ ਨਵੇਂ ਡਿਜ਼ਾਈਨ ਗਰਮੀਆਂ ਵਾਲੇ ਚੈੱਕ ਕਰੀ ਚੱਲੋ। ਦੇਖੋ ਜੀ, ਦੁਪੱਟਾ ਚੈੱਕ ਕਰਾਓ ਜੀ। ਦੇਖੋ, ਕਿਆ ਬਾਤ ਹੈ ਜੀ। ਡਿਜ਼ਾਈਨਿੰਗ ਦੇਖੋ, ਬਹੁਤ ਸ਼ਾਨਦਾਰ ਕੀਤੀ ਹੋਈ ਆ। ਪ੍ਰਿੰਟ ਬਣਿਆ ਬਹੁਤ ਹੀ ਪਿਆਰਾ। ਕਲਰ ਦਿਖਾਓ ਜੀ ਇਹਦੇ। ਲਓ ਜੀ, ਲਓ ਜੀ, ਇੱਕ ਹੋਰ ਡਿਜ਼ਾਈਨ ਖੁੱਲਿਆ ਡਿਜੀਟਲ ਪ੍ਰਿੰਟ ਦੇ ਵਿੱਚ, ਚੈੱਕ ਕਰੋ ਜੀ। ਪੱਤੀਆਂ ਵਾਲਾ ਡਿਜ਼ਾਈਨ ਹੈ, ਬਹੁਤ ਹੀ ਸੋਹਣਾ ਡਿਜ਼ਾਈਨ ਖੁੱਲਿਆ। ਦੇਖੋ, ਕਿਆ ਬਾਤ ਹੈ ਜੀ। ਡਿਜ਼ਾਈਨ ਐਂਡ ਤੋਂ ਐਂਡ ਪਹੁੰਚ ਚੁੱਕੇ ਨੇ ਆਪਣੇ ਕੋਲੇ। ਦੇਖੋ ਜੀ, ਦੁਪੱਟਾ ਚੈੱਕ ਕਰੋ ਜੀ, 2.5 ਮੀਟਰ ਦੀ ਕੱਟ ਵਾਲਾ ਦੁਪੱਟਾ ਆਵੇਗਾ। ਆਲ ਓਵਰ 5 ਮੀਟਰ ਦੀ ਕੱਟ ਵਾਲਾ ਸੂਟ। ਇਹ ਕੇਮੇਸ਼ ਵਾਲਾ, ਪਹਿਲਾਂ ਤੁਹਾਨੂੰ ਵਿਲਸਨ ਦੇ ਦਿਖਾਇਆ, ਇਹ ਮਿਕਸ ਪ੍ਰਿੰਟ ਹੈ, ਮਤਲਬ ਕਿ ਦੋਨੋਂ ਕੰਪਨੀਆਂ ਦੇ, ਸਿਰਫ ਤੇ ਸਿਰਫ 500 ਰੁਪਏ ਦੇ ਵਿੱਚ। ਰੇਟ ਇੱਕ ਵਾਰੀ ਫੇਰ ਸੁਣ ਲਓ। ਇਹ ਸਾਰਾ ਮਾਲ ਜਿਹੜਾ ਤੁਹਾਨੂੰ ਦਿਖਾ ਰਿਹਾ ਵਿਲਸਨ ਤੇ ਕੇਮੇਸ਼ ਦਾ ਓਰੀਜਨਲ ਕੱਪੜੇ ਆ ਪੂਰੇ ਟੌਪ ਦੇ, ਮਲਾਈ ਮਸਲੀਨ ਦੁਪੱਟੇ ਨਾਲ ਆਲ ਓਵਰ 5 ਮੀਟਰ ਸੂਟ ਸਿਰਫ ਤੇ ਸਿਰਫ 500 ਰੁਪਏ ਦੇ ਵਿੱਚ। ਚੱਕੋ, ਬਿਲਕੁਲ ਨਿਊ ਡਿਜ਼ਾਈਨ ਖੁੱਲ ਰਹੇ ਨੇ। ਲਓ ਜੀ, ਦੇਖੋ ਜੀ, ਆਰਟੀਕਲ ਚੈੱਕ ਕਰੋ, ਬਹੁਤ ਹੀ ਸੋਹਣਾ ਖੁੱਲਿਆ। ਲਓ ਜੀ, ਰੰਗ ਦਿਖਾਓ ਜੀ ਇਹਦੇ। ਦੇਖੋ ਜੀ, ਚੈੱਕ ਕਰੋ, ਚਾਰ ਕਲਰ ਚਾਰਟ ਪਹੁੰਚਿਆ ਇਹਦੇ ਵਿੱਚ। ਡਿਜ਼ਾਈਨ ਹੋਰ ਖੁੱਲ ਰਿਹਾ, ਬਹੁਤ ਹੀ ਸੋਹਣਾ ਡਿਜ਼ਾਈਨ, ਸਿਰਾ ਤੋਂ ਸਿਰਾ ਹਾਜ਼ਰ ਹੋ ਰਹੇ ਨੇ। ਦੇਖੋ ਜੀ, ਲਓ ਜੀ, ਫਲਾਵਰਾਂ ਵਾਲਾ ਡਿਜ਼ਾਈਨ ਖੁੱਲਿਆ, ਬਹੁਤ ਹੀ ਸੋਹਣਾ। ਇਹਦੇ ਨਾਲ ਵੀ ਦੁਪੱਟਾ ਪ੍ਰਿੰਟ ਵਾਲਾ। ਦੇਖੋ ਜੀ, ਚੈੱਕ ਕਰੋ, ਡਿਜ਼ਾਈਨ ਪਹੁੰਚ ਗਏ ਨਵੇਂ ਨਵੇਂ ਗਰਮੀਆਂ ਦੇ ਤੋਹਫੇ। ਦੇਖੋ ਜੀ, ਰੰਗ ਦਿਖਾਓ ਇਹਦੇ, ਚਾਰ ਕਲਰ ਆ ਗਏ। ਦੇਖੋ, ਆਹ ਲਓ, ਚਾਰੇ ਕਲਰ ਟੌਪ ਦੇ। ਲਓ ਜੀ, ਇੱਕ ਹੋਰ ਡਿਜ਼ਾਈਨ ਖੁੱਲ ਰਿਹਾ, ਚੈੱਕ ਕਰੋ ਜੀ, ਕਿਆ ਬਾਤ ਹੈ ਜੀ, ਬਹੁਤ ਸੋਹਣਾ ਲਾਈਟ ਪਿੰਕ ਕਲਰ ਦੇ ਵਿੱਚ ਗ੍ਰੇ ਕਲਰ ਦਾ ਕੰਬੀਨੇਸ਼ਨ, ਬਹੁਤ ਹੀ ਪਿਆਰਾ ਡਿਜ਼ਾਈਨ ਖੁੱਲਿਆ ਜੀ। ਦੇਖੋ ਜੀ, ਫਲਾਵਰਾਂ ਦੇ ਵਿੱਚ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ। ਦੇਖੋ ਜੀ, ਚੈੱਕਮੇਟ ਦੁਪੱਟਾ ਮਲਾਈ ਮਸਲੀਨ ਦਾ। ਲਓ ਜੀ, ਡਿਜ਼ਾਈਨ ਸਿਰਾ ਤੋਂ ਸਿਰਾ ਪਹੁੰਚ ਗਏ ਨੇ ਭਾਈ। ਗਰਮੀਆਂ ਵਾਲੇ ਸਪੈਸ਼ਲ ਆਈਟਮਾਂ ਪਹੁੰਚੀਆਂ ਨੇ ਆਪਣੇ ਕੋਲੇ। ਵਿਲਸਨ ਤੇ ਕੇਮੇਸ਼ ਕੰਪਨੀ ਦਾ ਮਾਲ ਪਹੁੰਚਿਆ, ਮਲਾਈ ਮਸਲੀਨ ਦੁਪੱਟੇ ਦੇ ਨਾਲ। ਬਹੁਤ ਹੀ ਪਿਆਰੇ ਡਿਜ਼ਾਈਨ ਖੁੱਲ ਰਹੇ ਨੇ। ਦੇਖੋ ਜੀ, ਆਲ ਓਵਰ 5 ਮੀਟਰ ਦੀ ਸੂਟ। ਦੇਖੋ ਬਾਈ, ਡਿਜ਼ਾਈਨ ਚੈੱਕ ਕਰੋ, ਬੜਾ ਪਿਆਰਾ ਖੁੱਲਿਆ। ਦੇਖੋ, ਕਲਰ ਦਿਖਾਓ ਇਹਦੇ। ਆ ਲਓ, ਫਰੋਜ਼ੀ ਪਿੰਕ ਤੇ ਲਾਈਟ ਗ੍ਰੇ ਜਿਹਾ ਕਲਰ ਹੈ ਇਹਦੇ ਵਿੱਚ ਇੱਕ। ਚਾਰ ਕਲਰ ਨੇ, ਚਾਰੇ ਬਹੁਤ ਬਹੁਤ ਸੋਹਣੇ ਕਲਰ ਨੇ। ਆ ਲਓ, ਇੱਕ ਡਿਜ਼ਾਈਨ ਹੋਰ ਖੁੱਲਿਆ। ਦੇਖੋ ਡਿਜ਼ਾਈਨ ਖੁੱਲਿਆ, ਕਿਆ ਬਾਤ ਹੈ ਜੀ। ਦੁਪੱਟਾ ਚੈੱਕ ਕਰੋ ਬਾਰਡਰ ਵਾਲਾ, ਫੋਰ ਸਾਈਡ ਬਾਰਡਰ ਬਣਿਆ ਤੇ ਵਿਚਕਾਰ ਫਲਾਵਰ ਬਣਿਆ, ਬਹੁਤ ਹੀ ਪਿਆਰੇ ਪਿਆਰੇ। ਲਓ ਜੀ, ਬਿਲਕੁਲ ਨਵਾਂ ਮਾਲ ਖੁੱਲ ਰਿਹਾ। ਡਿਫਰੈਂਟ ਕਲਰ ਚਾਰਟ ਆ ਗਏ, ਡਿਫਰੈਂਟ ਡਿਫਰੈਂਟ ਪ੍ਰਿੰਟ ਆ ਰਿਹਾ, ਬਹੁਤ ਹੀ ਸੋਹਣਾ। ਦੇਖੋ ਜੀ, ਕੇਮੇਸ਼ ਟੈਕਸਟਾਈਲ। ਦਿਖਾਓ ਜੀ ਅਗਲਾ ਡਿਜ਼ਾਈਨ। ਲਓ ਜੀ, ਬੜਾ ਹੀ ਪਿਆਰਾ ਡਿਜ਼ਾਈਨ ਖੁੱਲਿਆ, ਦੁਪੱਟੇ ਦੇ ਨਾਲ ਖੁੱਲ ਗਿਆ ਭਾਈ। ਕਿਆ ਬਾਤ ਹੈ ਜੀ, 2.5 ਮੀਟਰ ਦੀ ਕੱਟ ਵਾਲਾ ਆ ਗਿਆ ਦੁਪੱਟਾ, ਬੜਾ ਹੀ ਸੋਹਣਾ। ਦੇਖੋ, ਫਲਾਵਰ ਦੇਖੋ ਕਿੰਨੇ ਸੋਹਣੇ ਬਣੇ ਆ ਦੁਪੱਟੇ ਵਿੱਚ। ਆਹ ਲਓ ਜੀ, ਇਹਦੇ ਵਿੱਚ ਰੰਗ ਪਹੁੰਚ ਗਏ ਨੇ, ਟ੍ਰੈਂਡਿੰਗ ਵਾਲੇ ਕਲਰ ਚਾਰਟ ਆ ਗਏ ਭਾਈ। ਗਰਮੀਆਂ ਦੇ ਤੋਹਫੇ ਆ ਗਏ ਬੜੇ ਹੀ। ਇਹ ਮਾਲ ਸਾਰਾ ਆਪਣੇ ਕੋਲੇ ਕੁਆਂਟੀਟੀ ਪਹੁੰਚਿਆ, ਜਿੰਨਾ ਮਰਜ਼ੀ ਚੱਕੋ। ਹੋਲਸੇਲ ਤੇ ਰਿਟੇਲ ਦੇ ਗਾਹਕਾਂ ਲਈ ਢੇਰਾਂ ਦੇ ਢੇਰ ਲੱਗ ਚੁੱਕੇ ਨੇ, ਵਾਧੂ ਮਾਲ ਹੈ। ਇਹ ਤੁਹਾਨੂੰ ਇੱਕ ਇੱਕ ਪੀਸ ਦਿਖਾ ਰਿਹਾ ਸੈਂਪਲ ਦੇ ਤੌਰ ਤੇ। ਹਰੇਕ ਡਿਜ਼ਾਈਨ ਦੇ, ਜਿੰਨੇ ਵੀ ਡਿਜ਼ਾਈਨ ਪਹੁੰਚੇ ਆਪਣੇ ਕੋਲੇ, 20-25 ਡਿਜ਼ਾਈਨ ਨੇ, ਪਲੱਸ ਹੀ ਹੋਣਗੇ ਸ਼ਾਇਦ। ਸਾਰੇ ਡਿਜ਼ਾਈਨਾਂ ਦੇ ਚਾਰ ਚਾਰ ਕਲਰ ਹੋਣਗੇ ਵੱਖੋ ਵੱਖਰੇ। ਡਿਫਰੈਂਟ ਲੁੱਕ ਦੇ ਵਿੱਚ ਪਹੁੰਚਿਆ ਮਾਲ, ਬੜੇ ਹੀ ਕਮਾਲ। ਚੈੱਕ ਕਰੀ ਚੱਲੋ। ਦੇਖੋ ਜੀ, ਇਹ SK ਦਾ ਗਾ, ਇਹ ਵੀ ਡਿਫੈਂਡਰ ਨੰਬਰ ਹੈ, SK print. ਇਹਦੇ ਨਾਲ ਵੀ 2.5 ਮੀਟਰ ਦਾ ਦੁਪੱਟਾ ਆਊਗਾ ਮਸਲੀਨ ਦਾ ਤੇ ਆਲ ਓਵਰ 5 ਮੀਟਰ ਦੀ ਕੱਟ ਵਾਲਾ ਆਵੇਗਾ ਸੂਟ। ਲਓ ਜੀ, ਡਿਜ਼ਾਈਨ ਦੇਖੋ ਦੁਪੱਟੇ ਦਾ, ਕਿਆ ਬਾਤ ਹੈ ਜੀ। ਦੇਖੋ ਜੀ, ਡਿਜ਼ਾਈਨ ਬਹੁਤ ਹੀ ਖੂਬਸੂਰਤ ਖੁੱਲਿਆ, ਇਹਦੇ ਵਿੱਚ ਰੰਗ ਆ ਗਏ ਨੇ ਸੋਹਣੇ ਸੋਹਣੇ। ਲਓ ਜੀ, ਦੇਖੋ ਜੀ ਰੰਗ, ਅੰਬੀਆਂ ਵਾਲਾ ਡਿਜ਼ਾਈਨ ਖੁੱਲ੍ਹ ਰਿਹਾ ਬੜਾ ਪਿਆਰਾ। ਦੇਖੋ ਜੀ, ਇਹ ਕਿਵੇਂ ਜੀ ਦਾ ਮਾਲ ਹੈ, ਬਹੁਤ ਹੀ ਸੋਹਣਾ ਡਿਜ਼ਾਈਨ ਖੁੱਲਿਆ। ਦੇਖੋ ਜੀ, ਚੈੱਕ ਕਰੀ ਚਲੋ, ਡਿਜ਼ਾਈਨ ਖੁੱਲ੍ਹ ਰਹੇ ਨੇ ਸ਼ਾਨਦਾਰ, ਬੜੇ ਹੀ ਪਿਆਰੇ ਪਿਆਰੇ ਰੰਗ ਪਹੁੰਚ ਗਏ ਨੇ ਭਾਈ। ਡਿਜੀਟਲ ਪ੍ਰਿੰਟ ਕਾਟਨ ਦੇ ਵਿੱਚ ਪ੍ਰਿੰਟ ਦੁਪੱਟੇ ਦੇ ਨਾਲ ਖੁੱਲ੍ਹ ਗਏ ਡਿਜ਼ਾਈਨ। ਸਿਰਫ ਤੇ ਸਿਰਫ 500 ਰੁਪਏ ਦੇ ਵਿੱਚ ਮੇਲਾ ਲੱਗ ਚੁੱਕਿਆ ਭਾਈ। ਲਓ ਜੀ, ਵਿਲਸਨ ਦਾ ਡਿਜ਼ਾਈਨ ਖੁੱਲਿਆ, ਦੇਖੋ ਚੈੱਕ ਕਰੋ, ਡਿਜੀਟਲ ਪ੍ਰਿੰਟ ਦੇ ਵਿੱਚ ਮਲਾਈ ਮਸਲੀਨ ਦੁਪੱਟੇ ਨਾਲ। ਦਿਖਾਓ ਜੀ ਦੁਪੱਟਾ ਇਹਦਾ, 2.5 ਮੀਟਰ ਦੀ ਕੱਟ ਵਾਲਾ ਦੁਪੱਟਾ। ਦੇਖੋ ਡਿਜ਼ਾਈਨਿੰਗ ਚੈੱਕ ਕਰੋ ਦੁਪੱਟੇ ਦੀ। ਦੇਖੋ ਜੀ, ਬਹੁਤ ਸੋਹਣੇ ਸੋਹਣੇ ਪ੍ਰਿੰਟ ਪਹੁੰਚ ਰਹੇ ਨੇ। ਚਾਰ ਕਲਰ ਨੇ ਇਹਦੇ ਵਿੱਚ ਵੀ, ਚਾਰੇ ਰੰਗ ਟੌਪ ਦੇ ਖੁੱਲ੍ਹ ਗਏ ਭਾਈ। ਦੇਖੋ, ਲਓ ਜੀ, ਸਲਵਾਰ ਵਰਕ ਦੇ ਨਾਲ ਪਹੁੰਚਿਆ ਮਾਲ। ਦੇਖੋ, ਬੜਾ ਹੀ ਸੋਹਣਾ ਡਿਜ਼ਾਈਨ ਖੁੱਲਿਆ, ਚੈੱਕ ਕਰੋ ਜੀ। ਡਿਜੀਟਲ ਪ੍ਰਿੰਟ ਦੇ ਵਿੱਚ ਮੈਚਿੰਗ ਸੂਟ, ਪਲੇਨ ਸਲਵਾਰ ਵਰਕ ਤੇ ਪ੍ਰਿੰਟ ਵਾਲੀ ਕਮੀਜ਼ ਤੇ ਦੁਪੱਟਾ ਚੈੱਕ ਕਰੋ ਜੀ, 2.5 ਮੀਟਰ ਦੀ ਕੱਟ ਵਾਲਾ ਬੜਾ ਹੀ ਸੋਹਣਾ ਦੁਪੱਟਾ ਖੁੱਲਿਆ। ਰੰਗ ਇਹਦੇ ਵਿੱਚ ਵੀ ਬਹੁਤ ਸੋਹਣੇ ਸੋਹਣੇ ਆਏ ਨੇ। ਦੇਖੋ, ਲਓ ਜੀ, ਪੂਰਾ ਮਾਲ ਖੁੱਲ ਚੁੱਕਿਆ, ਵਾਧੂ ਡਿਜ਼ਾਈਨ। ਲਓ ਜੀ, ਆਹ ਸਾਰਾ ਮਾਲ ਇਹ ਜਿਹੜੇ ਤੁਹਾਨੂੰ ਡਿਜ਼ਾਈਨ ਖੋਲ ਕੇ ਦਿਖਾਇਆ, ਇਹਦੇ ਵਿੱਚ ਆਪਣੇ ਕੋਲੇ ਪਹੁੰਚ ਚੁੱਕਿਆ। ਸੋ ਨਵੇਂ ਡਿਜ਼ਾਈਨ ਦੇਖਣ ਦੇ ਲਈ ਪਹੁੰਚੋ HODLA KALAN, Dasmesh Cloth House. ਦੇਖੋ ਜੀ, ਨਵਾਂ ਮਾਲ ਸਾਰਾ ਜਿਹੜਾ ਤੁਹਾਨੂੰ ਵੀਡੀਓ ਰਾਹੀਂ ਦਿਖਾਇਆ।